ਹਾਂਜੀ ਬਾਈ, ਸਤਿ ਸ੍ਰੀ ਅਕਾਲ ਐਨ ਆਰ I ਵੀਰ ਤੇ ਪਿੰਡ ਵਾਲੇ। ਤੇ ਬਾਬੇ ਦੀ ਬਰਸੀ ਦਾ ਕਰਕੇ ਨਾ ਵਾਹਵਾ ਪਿਆ ਸੀਗਾ ਡਿਸਪੋਜ਼ਲ ਮਾਲ ਆ। ਲੱਗੇ ਹੋਏ ਆ ਨਾਲ ਮੇਰੇ ਛੋਟੇ ਛੋਟੇ ਬੱਚੇ ਲੱਗੇ ਹੋਏ ਆ। ਚਲ ਇਹ ਵੀ ਇੱਥੇ ਆ ਗਏ, ਮੈਂ ਕਿਹਾ ਵੀ ਆ ਜਾਓ। ਚੱਲ ਵਿਚਾਰੇ ਪਹਿਲੇ ਬੋਲ ਆਖੇ ਲੱਗ ਗਏ ਤੇ ਮੈਂ ਵੀ ਨਾਲ ਲੱਗਿਆ ਇਹਨਾਂ ਦੇ। ਸਾਰਿਆਂ ਲੱਗ ਕੇ ਚੱਲ ਸਟੇਜ ਪੌੜੀਆਂ ਪੂੜੀਆਂ ਤੇ ਜਿੰਨਾ ਕੁ ਹੁੰਦਾ ਕਰਦੇ ਆ। ਤੇ ਕੰਮ ਤਾਂ ਵਾਹਵਾ ਵੱਡਾ ਵਾ ਸਾਰੇ, ਬਹੁਤ ਪਿਆ ਮਲਬਾ ਤਾਂ ਸਾਰੇ, ਤੇ ਜਿੰਨਾ ਕੁ ਹੁੰਦਾ ਉਨਾ ਕੁ ਅਸੀਂ ਕਰਦੇ ਹਾਂ। ਤੇ ਕ੍ਰਿਕਟ ਵਾਲਿਆਂ ਨੇ ਤਾਂ ਆਪਦਾ ਗਰਾਊਂਡ ਕਰ ਲਿਆ ਸੀ ਸਾਫ਼, ਤੇ ਹੁਣ ਰਹਿ ਗਿਆ ਕੌਡੀ ਵਾਲਿਆਂ ਦਾ। ਕੌਡੀ ਵਾਲਿਆਂ ਨੇ ਹਲੇ ਕੋਈ ਜਾਣੀ ਕਿ ਕੀਤਾ ਨਹੀਂ, ਕੋਈ ਨਹੀਂ ਕੋਈ ਨਹੀਂ। ਤੇ ਉਹਨਾਂ ਨੂੰ ਵੀ ਚਾਹੀਦਾ ਵੀ ਤੂੰ ਉਹ ਵੀ ਕਰਨ ਆਪਦਾ ਸਾਈਡ, ਜਿਵੇਂ ਕ੍ਰਿਕਟ ਵਾਲਿਆਂ ਨੇ ਕਰ ਲਿਆ, ਉਹਨਾਂ ਦਾ ਵੀ ਹੱਕ ਬਣਦਾ। ਤੇ ਜਿੰਨਾ ਕੁ ਆਪਾਂ ਤੋਂ ਹੁੰਦਾ ਆਪਾਂ ਵੀ ਕਰੀ ਜਾਂਦੇ ਹਾਂ। ਤੇ ਆ ਜਾਣ ਤਾਂ ਮੈਂ ਵੀ ਨਾਲ ਲੱਗੂੰਗਾ, ਲੱਗ ਕੇ ਸਾਰੇ ਰਲ ਮਿਲ ਕੇ ਕਰ ਲਾਂਗੇ। ਆ ਬੱਚੇ ਖੇਡਦੇ ਫਿਰਦੇ, ਚੱਲ ਇਹਨਾਂ ਨੂੰ ਮੈਂ ਕਿਹਾ ਵੀ ਆ ਜਾਓ। ਤੇ ਆ ਦੇਖੋ ਬਹੁਤ ਪਿਆ ਵਾ ਸੁੱਖ ਨਾਲ ਸਟੇਜ ਤੇ, ਥੱਲੇ ਹੀ ਬਹੁਤ ਆ, ਤੇ ਜਿੰਨਾ ਕੁ ਵੀ ਹੁੰਦਾ ਕਰਾਂਗੇ। ਧੰਨਵਾਦ ਸਾਰਿਆਂ ਦਾ ਜਿੰਨੇ ਜਵਾਕ ਲੱਗੇ ਇਹਨਾਂ ਦਾ ਵੀ। ਚਲੋ ਵੀ।